PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਕ੍ਰਿਸ਼ਨਾ ਮੰਦਿਰ ਧਾਰੀਵਾਲ ਤੋਂ ਮਹੰਤ ਰਾਮ ਕ੍ਰਿਸ਼ਨ ਜੀ ਦੇ ਪ੍ਰਬੰਧਾਂ ਹੇਠ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਕ੍ਰਿਸ਼ਨਾ ਮੰਦਿਰ ਧਾਰੀਵਾਲ ਤੋਂ ਮਹੰਤ ਰਾਮ ਕ੍ਰਿਸ਼ਨ ਜੀ ਦੇ ਪ੍ਰਬੰਧਾਂ ਹੇਠ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕੱਢੀ ਗਈ। ਇਹ ਸ਼ੋਭਾ ਯਾਤਰਾ ਕ੍ਰਿਸ਼ਨਾ ਮੰਦਿਰ ਧਾਰੀਵਾਲ ਤੋਂ ਸ਼ੁਰੂ ਹੋ ਕੇ ਸ਼ਹਿਰ ਧਾਰੀਵਾਲ ਦੇ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਉਕਤ ਮੰਦਿਰ ਵਿਖੇ ਸਮਾਪਤ ਹੋਈ। ਸ਼ੋਭਾ ਯਾਤਰਾ ਦੌਰਾਨ ਘੋੜਸਵਾਰ, ਬੈਂਡ ਵਾਜੇ, ਸੇਵਾ ਭਾਰਤੀ ਧਾਰੀਵਾਲ ਦੇ ਬੱਚਿਆਂ ਵੱਲੋਂ ਕਲਸ਼ ਯਾਤਰਾ ਅਤੇ ਵੱਖ-ਵੱਖ ਮੰਦਰਾਂ ਤੋਂ ਤਿਆਰ ਝਾਕੀਆਂ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾ ਰਹੇ ਸਨ, ਜਦਕਿ ਸ਼ੋਭਾ ਯਾਤਰਾ 'ਚ ਸ਼ਾਮਲ ਸੰਗਤਾਂ ਵੱਲੋਂ ਭਗਵਾਨ ਕ੍ਰਿਸ਼ਨ ਜੀ ਦੇ ਗੁਣ ਗਾ ਰਹੇ ਸਨ। ਇਸ ਸ਼ੋਭਾ ਯਾਤਰਾ ਦਾ ਰਵੀ ਬੇਕਰੀ, ਨੰਦੂ ਹਲਵਾਈ ਸਮੇਤ ਵੱਖ-ਵੱਖ ਸਥਾਨਾਂ ਤੇ ਵੱਖ-ਵੱਖ ਪਕਵਾਨ ਅਤੇ ਫਲ ਫਰੂਟ ਦੇ ਲੰਗਰ ਲਗਾ ਕੇ ਸ਼ੋਭਾ ਯਾਤਰਾ ਦਾ ਸਵਾਗਤ ਕਰ ਰਹੇ ਸਨ, ਜਦਕਿ ਐਸਐਚਓ ਇੰਸਪੈਕਟਰ ਬਲਜੀਤ ਕੌਰ ਦੀ ਅਗਵਾਈ ਹੇਠ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਸਨ। ਇਸ ਮੌਕੇ ਤੇ ਮਹੰਤ ਬਾਬਾ ਜਾਨਕੀ ਦਾਸ, ਕਮਲਦਾਸ ਗੱਦੀ ਲੇਲ, ਮਹੰਤ ਇੰਦਰਦਾਸ ਜੀ, ਕ੍ਰਿਸ਼ਨਾ ਨਗਰ ਪੰਡੋਰੀ ਰੋਡ ਗੁਰਦਾਸਪੁਰ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਗੁਰ ਇਕਬਾਲ ਸਿੰਘ ਮਾਲ, ਸ਼ਿਵ ਸੈਨਾ ਪ੍ਰਧਾਨ ਹਨੀ ਮਹਾਜਨ, ਨੋਨੀ ਖੋਸਲਾ, ਮਿੱਠੂ ਮਹਾਜਨ, ਰੋਹਿਤ ਮਹਾਜਨ, ਕੌਂਸਲਰ ਪਵਨ ਅਬਰੋਲ, ਕੌਂਸਲਰ ਦੀਪਕ ਕੁਮਾਰ, ਰੌਕੀ ਲੱਕੀ, ਵਿਸ਼ਾਲ ਕੇਵਲ ਢਾਬੇ ਵਾਲਿਆਂ ਤੋਂ ਇਲਾਵਾ ਹੋਰ ਸ਼ਖਸੀਅਤਾਂ ਨੇ ਸ਼ੋਭਾ ਯਾਤਰਾ 'ਚ ਸ਼ਮੂਲੀਅਤ ਕਰਕੇ ਕ੍ਰਿਸ਼ਨ ਜਨਮ ਅਸ਼ਟਮੀ ਦੀ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ। ਇਸ ਮੌਕੇ ਤੇ ਮੁਖਵੰਤ ਸਿੰਘ ਨਾਗੀ, ਬ੍ਰਹਮਦੱਤ ਸ਼ਰਮਾ, ਨਿਤਿਸ਼, ਰਵੀ ਮਹਾਜਨ, ਰਜੇਸ਼ ਨੰਦਾ, ਵਿਭੂ ਵੋਰਾ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
कृष्णाय वासुदेवाय हरये परमात्मने प्रणतक्लेशनाशाय गोविंदाय नमो नमः। भगवान श्री राधा कृष्ण भगवान की विशेष कृपा से जन्माष्टमी का पर्व बड़े ही धूमधाम से मनाया जाता है और भगवान श्री कृष्ण का जन्म उस समय पर हुआ था जब बहुत ही कंस का अत्याचार चारों तरफ फैल रहा था। यहाँ तक कि इतना अत्याचार कि उसकी कोई सीमा नहीं कि अपनी ही बहन को बंदी बना करके बहन और बहनोई को उन्होंने कारागार में डाल दिया था, जिनको मुक्त कराने के लिए भगवान श्री कृष्ण के रूप में स्वयं आकर के प्रकट हुए थे। तो हम मनुष्यों का बड़ा ही सौभाग्य का विषय है कि हम सब लोग भगवान के इतने प्रकार के अनेक उत्सव मनाते हैं। 24 अवतारों की लीलाओं में कम से कम 24 अवतारों की हम कथा सुनते हैं और साथ में उनका प्रादुर्भाव के रूप में, जन्म रूप के रूप में उनका उत्सव मनाते हैं। तो आप सभी लोग पहुँचे धारीवाल श्री राधा कृष्ण मंदिर में। महाराज जी की पावन उपस्थिति में यह कार्यक्रम बड़े ही धूमधाम से मनाया जा रहा है। आप सभी लोग आएँ। कल भजन संध्या का भी कार्यक्रम रखा गया उसमें। यह जो विशाल शोभा यात्रा है, महाराज जी की ही विशेष कृपा से सभी भक्तों के सहयोग से निकाली जा रही है। बोलिए श्री राधा कृष्ण भगवान की जय।
ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ। ਅੱਜ ਧਾਰੀਵਾਲ ਦੇ ਸਾਰੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਹੋਣ। ਸਾਡੇ ਧਾਰੀਵਾਲ ਦੇ ਵਿੱਚ ਮਹੰਤ ਸ਼੍ਰੀ ਰਾਮ ਕ੍ਰਿਸ਼ਨ ਜੀ ਤੇ ਬਾਬਾ ਜਾਨਕੀ ਦਾਸ ਜੀ ਤੇ ਨਾਲ ਸਮੂਹ ਸੁਸਾਇਟੀਆਂ, ਖਾਟੂ ਸ਼ਾਮ ਦੀ ਸੁਸਾਇਟੀ, ਬਾਲਾਜੀ ਵੈਲਫੇਅਰ ਸੁਸਾਇਟੀ ਅਤੇ ਧਾਰੀਵਾਲ ਦੇ ਸੇਵਾ ਭਾਰਤੀ ਸੁਸਾਇਟੀ, ਸਾਰੀਆਂ ਸੁਸਾਇਟੀਆਂ ਅਤੇ ਨਗਰ ਨਿਵਾਸੀ ਧਾਰੀਵਾਲ ਦੇ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਸਾਡੇ ਹਨੀ ਮਹਾਜਨ ਜੀ ਸ਼ਿਵ ਸੈਨਾ ਦੇ, ਇਹਨਾਂ ਦੇ ਸਾਰੀ ਸੁਸਾਇਟੀ ਅੱਜ ਬਹੁਤ ਧੂਮਧਾਮ ਦੇ ਨਾਲ ਜਨਮ ਅਸ਼ਟਮੀ ਅਸੀਂ ਮਨਾ ਰਹੇ ਹਾਂ। ਸ਼ੋਭਾ ਯਾਤਰਾ ਨਿਕਲ ਰਹੀ ਆ, ਬਹੁਤ ਆਨੰਦ ਆ ਰਿਹਾ, ਬੜਾ ਮਜ਼ਾ ਆ ਰਿਹਾ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਜਨਮ ਜਯੰਤੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਅੱਜ ਸ਼ੋਭਾ ਯਾਤਰਾ।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜਿਹੜੀ ਅੱਜ ਸ਼ੋਭਾ ਯਾਤਰਾ ਹੈ, ਧਾਰੀਵਾਲ ਦੇ ਵਿੱਚ ਲੰਗਰ ਕਮੇਟੀਆਂ, ਸਾਰੀਆਂ ਕਮੇਟੀਆਂ, ਰਾਮਲੀਲਾ ਕਮੇਟੀਆਂ, ਮੰਦਿਰ ਕਮੇਟੀਆਂ 'ਚ ਇਕੱਠੇ ਹੋ ਕੇ ਜਿਹੜੀ ਮਹੰਤ ਕਿਸ਼ਨ ਦਾਸ ਜੀ ਦੀ ਅਗਵਾਈ ਦੇ ਵਿੱਚ ਕ੍ਰਿਸ਼ਨਾ ਮੰਦਿਰ ਤੋਂ ਜਿਹੜੀ ਇਹ ਸ਼ੋਭਾ ਯਾਤਰਾ ਚੱਲਦੀ ਹੈ, ਬੜਾ ਲੋਕਾਂ 'ਚ ਉਤਸ਼ਾਹ ਹੈ। ਤੇ ਮੈਂ ਭਗਵਾਨ ਕ੍ਰਿਸ਼ਨ ਦੀ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਕੱਲ ਪੂਰੇ ਜ਼ਿਲ੍ਹੇ ਦੇ, ਪੂਰੇ ਪੰਜਾਬ ਦੇ, ਖਾਸ ਕਰ ਧਾਰੀਵਾਲ ਦੇ ਸਾਰੇ ਮੰਦਿਰਾਂ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਤੇ ਸਾਰਿਆਂ ਨੂੰ ਬੇਨਤੀ ਆ ਕੱਲ ਮੰਦਿਰਾਂ ਵਿੱਚ ਪਹੁੰਚ ਕੇ ਹਾਜ਼ਰੀ ਲਵਾਉਣ। ਜੈ ਸ਼੍ਰੀ ਕ੍ਰਿਸ਼ਨਾ।
ਜੈ ਜੈ ਸ਼੍ਰੀ ਰਾਧੇ। ਸ਼੍ਰੀ ਰਾਧੇ। ਅੱਜ ਕ੍ਰਿਸ਼ਨਾ ਮੰਦਿਰ ਤੋਂ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਸਾਡੇ ਕ੍ਰਿਸ਼ਨਾ ਮੰਦਿਰ ਦੇ ਮਹਾਰਾਜ ਦੀ ਅਗਵਾਈ ਵਿੱਚ ਕ੍ਰਿਸ਼ਨਾ ਮੰਦਿਰ ਤੋਂ ਨਿਕਲ ਰਹੀ ਹੈ, ਪੂਰੇ ਧਾਰੀਵਾਲ ਵਿੱਚ ਜਾਏਗੀ। ਸਾਰਿਆਂ ਨੂੰ ਹੀ, ਸਾਰੇ ਦੇਸ਼ ਵਾਸੀਆਂ ਨੂੰ, ਧਾਰੀਵਾਲ ਦੇ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਸਾਰੇ ਹੀ ਧਾਰੀਵਾਲ ਦੇ ਨਿਵਾਸੀਆਂ ਅੱਗੇ ਬੇਨਤੀ ਕਰਦਾ ਕਿ ਸਾਰੇ ਹੀ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਸ਼ੋਭਾ ਯਾਤਰਾ ਦੀ ਰੌਣਕ ਵਧਾਓ। ਜੈ ਸ਼੍ਰੀ ਰਾਮ।
जय श्री राधे।
ਜੈ ਸ਼੍ਰੀ ਰਾਧੇ।
आज श्री कृष्ण जन्माष्टमी के उपलक्ष्य में भव्य शोभा यात्रा श्री कृष्ण मंदिर धारीवाल से निकाली जा रही है, जो सारे नगर में घूमती हुई फिर समापन कृष्णा मंदिर धारीवाल में होगा और उसके उपरांत विशाल लंगर का आयोजन है और कल जन्माष्टमी का उत्सव बड़े धूमधाम से मनाया जा रहा है। बाहर से पार्टियां आई हैं, लंगर लगेंगे और कई कार्यक्रम उत्सव मनाए जाएंगे। जय श्री राधे, जय श्री राधे।